ਅਸੀਂ ਉਹ ਇਹ ਚੋਰੀ ਕਰਦੇ ਪਏ ਸੀ ਤਾਰ ਪਾ ਕੇ, ਜਦ ਨੂੰ ਅਸੀਂ ਉਹਨਾਂ ਪਿੰਡ ਦੇ ਵੀ ਜਦੇ ਉੱਪਰੋਂ ਫੜ ਲਿਆ ਬਸ।
ਕਰਨ ਲੱਗੇ ਹੀ ਸੀ ਅਜੇ।
ਸਾਡਾ ਰਾਏਪੁਰ ਰਾਈਆਂ ਪਿੰਡ ਹੈ।
ਰਾਏਪੁਰ ਰਾਈਆਂ ਜੀ।
ਸਿੱਧ ਬਾਬਾ ਲਕਸ਼ਮਣ ਜਤੀ ਦੀ ਮਾੜੀ ਹੈ।
ਅੱਛਾ ਜੀ।
ਜਿੱਥੋਂ ਮਤਲਬ ਇਹ ਕਈ ਵਾਰੀ ਮਤਲਬ ਗੱਲੇ ਚੋਂ ਪੈਸੇ ਕੱਢ ਕੇ ਲਿਆਏ ਨੇ ਇਹ।
ਆਹ ਵੱਡੀ ਤਾਰ ਹੈ, ਜਿੱਥੇ ਕਿਤੇ ਵੱਡਾ ਗੱਲਾ ਹੋਵੇ।
ਹਾਂ।
ਪੇਚਕਸ, ਪਲਾਸ, ਆਹ ਕਿਆ ਸ਼ੈ ਆ?
ਫੜਦਾ ਹੀ 500 ਦਾ ਨੋਟ ਆ ਸਿੱਧਾ। ਤਾਰ ਨਾਲ।
ਦਿਨ ਪ੍ਰਤੀ ਦਿਨ ਜਿਹੜਾ ਆਪਣੇ ਇਲਾਕੇ ਦੇ ਬੇਟ ਦੇ ਪਿੰਡ ਹੈਗੇ, ਇਹਨਾਂ ਦੇ ਵਿੱਚ ਜਿਹੜਾ ਚੋਰ ਆ, ਚੋਰੀਆਂ ਕਰਦੇ ਆ, ਤਾਂਤਾ ਟੁੱਟ ਨਹੀਂ ਰਿਹਾ। ਪਹਿਲਾਂ ਫਲਾਹੀ ਚੋਰੀ ਹੋਈ ਹੈ ਜੀ, ਹਾਂਜੀ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਮਸ਼ੀਨ ਚੋਰੀ ਹੋਈ ਆ। ਹਾਂਜੀ। ਤੇ ਅੱਜ ਤੁਸੀਂ ਚੋਰੀ ਦੇ ਵਿਸ਼ੇ ਚੌਂਕੀ ਸ਼ੇਰਪੁਰ ਦੇ ਵਿੱਚ ਆਏ ਆ। ਇਹ ਤੁਹਾਡਾ ਪਿੰਡ ਕਿਹੜਾ ਹੈਗਾ ਜੀ?
ਸਾਡਾ ਰਾਏਪੁਰ ਰਾਈਆਂ ਪਿੰਡ ਹੈ।
ਰਾਏਪੁਰ ਰਾਈਆਂ ਜੀ।
ਸਿੱਧ ਬਾਬਾ ਲਕਸ਼ਮਣ ਜਤੀ ਦੀ ਮਾੜੀ ਹੈ।
ਅੱਛਾ ਜੀ।
ਜਿੱਥੋਂ ਮਤਲਬ ਇਹ ਕਈ ਵਾਰੀ ਮਤਲਬ ਗੱਲੇ ਚੋਂ ਪੈਸੇ ਕੱਢ ਕੇ ਲਿਆਏ ਨੇ ਇਹ।
ਅੱਛਾ ਜੀ।
ਸਾਡੇ ਕੋਲ ਇਹਨਾਂ ਦੀਆਂ ਮੂਵੀਆਂ ਬਣੀਆਂ ਹੋਈਆਂ ਨੇ।
ਠੀਕ ਹੈ ਜੀ।
ਸਾਡੇ ਕੈਮਰੇ 'ਚ ਆਏ ਹੋਏ ਨੇ ਇਹ।
ਅੱਛਾ ਜੀ।
ਠੀਕ ਨਹੀਂ, ਇਹ 13 ਤਰੀਕ ਨੂੰ ਵੀ ਹੁਣ ਗਏ ਸੀਗੇ, ਪਹਿਲਾਂ 30 ਤਰੀਕ ਨੂੰ ਆਏ ਗਏ ਸੀਗੇ।
ਹਾਂਜੀ।
30 ਤਰੀਕ ਨੂੰ ਕੱਢ ਕੇ ਲਿਆਏ ਆ, ਫਿਰ 13 ਤਰੀਕ ਨੂੰ ਗਏ ਨੇ। ਉਸ ਤੋਂ ਪਹਿਲਾਂ ਵੀ ਪਿਛਲੇ ਵਾਰੀ ਅਸੀਂ ਦੇਖ ਨਹੀਂ ਸਕੇ, ਜਦ ਵੀ ਲੈ ਕੇ ਆਏ ਨੇ ਕੱਢ ਕੇ ਇਹ।
ਨਹੀਂ, ਅੱਜ ਤੁਹਾਨੂੰ ਕਿੱਦਾਂ ਪਤਾ ਲੱਗ ਗਿਆ?
ਅੱਜ ਸਾਨੂੰ ਇੱਥੋਂ ਪਤਾ ਲੱਗਿਆ ਵੀ ਸ਼ੇਰਪੁਰ ਦੇ, ਤੁਸੀਂ ਮਤਲਬ ਸ਼ੇਰਪੁਰ ਦੇ ਆਣੇ ਮੰਦਰ 'ਚ ਚੋਰੀ ਕਰਦੇ ਫੜੇ ਆ ਆਦਮੀ ਇਹ।
ਅੱਛਾ ਜੀ।
ਇਸ ਵਾਸਤੇ ਅਸੀਂ ਇੱਥੇ ਆਏ ਆ।
ਠੀਕ ਹੈ।
ਸਾਡੀ ਰਿਪੋਰਟ ਕੀਤੀ ਹੋਈ ਹੈ ਖਮਾਣੋ ਥਾਣੇ 'ਚ।
ਪਹਿਲਾਂ ਕਰੀ ਹੋਈ ਹੈ ਜੀ।
ਹਾਂਜੀ।
ਹਾਂ ਜੀ।
ਠੀਕ ਨੇ, ਉਹ ਪੁਲਿਸ ਵਾਲੇ ਹੁਣ ਆਣਗੇ, ਮਤਲਬ ਖਮਾਣੋ ਥਾਣੇ ਵਾਲੇ ਆਉਣਗੇ ਸਾਡੇ ਕੋਲ ਇੱਥੇ।
ਠੀਕ ਹੈ, ਠੀਕ ਹੈ।
ਹਾਂਜੀ।
ਯਾਨੀ ਅੱਜ ਤੁਹਾਨੂੰ ਹੁਣ ਪੂਰਾ ਸ਼ਨਾਖਤ ਹੋ ਗਈ ਵੀ
ਹਾਂਜੀ, ਇਹੀ ਹਾਂਜੀ, ਇਹੀ ਬੰਦਾ, ਹਾਂਜੀ, ਇਹੀ ਬੰਦਾ, ਇਹੀ ਲੇਡੀਜ਼ ਹੈ।
ਠੀਕ, ਠੀਕ।
ਹਾਂਜੀ।
ਕਾਲੇ ਜਦੋਂ ਤੁਹਾਡੇ ਪਿੰਡ ਚੋਰੀ ਹੋ ਗਈ, ਤੇ ਅੱਜ ਚੋਰੀ ਹੋਈ ਹੈ?
ਸੋਹਣਾ ਜਿਹਾ। ਹਾਂਜੀ। ਨਾ ਜੀ, ਸਾਡੇ ਹੋਈ ਸੀਗੀ 30 ਤਰੀਕ ਨੂੰ, ਇੱਕ ਕਿੰਨੀ ਤਰੀਕ ਨੂੰ?
13 ਨੂੰ।
13।
ਨਹੀਂ, ਅੱਜ ਤੁਸੀਂ ਸ਼ੇਰਪੁਰ ਵਾਲੇ ਪਾਸੇ ਕਿਵੇਂ ਆਉਂਦੇ ਸੀ?
ਅੱਜ ਤਾਂ ਜੀ ਅਸੀਂ ਨਾ ਊਂ ਆਏ ਸੀ ਇੱਧਰ, ਜਿਵੇਂ ਆਪਾਂ ਪੁੱਛਦੇ, ਫੋਟੋ ਸੀ ਸਾਡੇ ਕੋਲ ਫੋਨ 'ਚ ਵੀ ਆ ਤੁਹਾਡਾ ਪਿੰਡ ਦਾ ਬੰਦਾ ਤਾਂ ਨਹੀਂ, ਤੁਹਾਡੇ ਪਿੰਡ ਦਾ ਬੰਦਾ ਤਾਂ ਨਹੀਂ।
ਅੱਛਾ।
ਆਪਾਂ ਪੁੱਛਣ ਵਾਸਤੇ ਆਏ ਸੀ। ਇਹ ਸਾਡੇ ਜਿਵੇਂ ਅਸੀਂ ਇੱਕ ਪਿੱਛੇ ਏਜੰਸੀ ਹੈ ਮੋਟਰਸਾਈਕਲਾਂ ਦੀ, ਮੈਨੂੰ ਪਿੰਡ ਦਾ ਨਾਮ ਨਹੀਂ।
ਕੱਚੇ ਮਾਛੀਵਾੜੇ।
ਕੱਚਾ ਮਾਛੀਵਾੜਾ।
ਉਹਨਾਂ ਨੂੰ ਮੁੰਡੇ ਨੂੰ ਦਿਖਾਈ, ਉਹ ਕਹਿੰਦਾ ਇੱਥੇ ਦਾ ਹੈ। ਵੀ ਅਸੀਂ ਜਾਂਦੇ ਪਏ ਸੀ, ਇਹ ਸਾਡੇ ਕੋਲੋਂ ਲੰਘ ਗਿਆ ਬਾਈ।
ਅੱਛਾ।
ਜਦ ਕੋਲੋਂ ਲੰਘ ਗਏ, ਅਸੀਂ ਨੰਬਰ ਪੜ੍ਹ ਲਿਆ ਅਸੀਂ ਇੱਥੇ ਆ ਗਏ ਮੰਦਰ ਕੋਲ।
ਨੰਬਰ ਪੜ੍ਹ ਲਿਆ, ਠੀਕ।
ਅਸੀਂ ਉਹ ਨਾਲ ਨਾਈ ਦੀ ਦੁਕਾਨ ਸੀ, ਉਹ ਮੰਦਰ 'ਚ ਅਸੀਂ ਉਹ ਇਹ ਚੋਰੀ ਕਰਦੇ ਪਏ ਸੀ ਤਾਰ ਪਾ ਕੇ। ਜਦ ਨੂੰ ਅਸੀਂ ਉਹਨਾਂ ਪਿੰਡ ਦੇ
ਕਰਨ ਲੱਗੇ ਹੀ ਸੀ ਅਜੇ।
ਅੱਛਾ।
ਵੀ ਜਦੇ ਉੱਪਰੋਂ ਫੜ ਲਿਆ ਬਸ ਜੀ।
ਹਾਂ। ਉਹ ਜੋ ਤੁਸੀਂ ਜਿਹੜਾ ਦ੍ਰਿਸ਼ ਤਾ, ਉਹ ਕਿਆ ਤਾ, ਜਿਵੇਂ ਨਾਲ ਲੇਡੀਜ਼ ਵੀ ਹੈਗੀ ਆ, ਉਹ ਲੇਡੀਜ਼ ਵੀ ਅੰਦਰ ਨਾਲ ਉਹਦੀ ਹੈਲਪ ਕਰ
ਹਾਂਜੀ, ਉਹ ਸਾਨੂੰ ਦੇਖ ਕੇ ਝਾੜੂ ਮਾਰਨ ਲੱਗ ਗਈ ਆ ਤੁਹਾਡੇ ਮੰਦਰ 'ਚ।
ਲੇਡੀਜ਼ ਝਾੜੂ
ਅੱਛਾ ਜੀ।
ਅਸੀਂ ਤਾਂ ਮਗਰੋਂ ਇਹਨਾਂ ਦੇ ਕੱਚੇ ਮਾਛੀਵਾੜੇ ਤੋਂ ਲੱਗੇ ਹੋਏ ਸੀਗੇ ਜੀ।
ਠੀਕ, ਠੀਕ, ਠੀਕ।
ਉੱਥੇ ਸਾਨੂੰ ਬੰਦੇ ਨੇ ਦੱਸਿਆ, ਸਾਡੇ ਕੋਲੋਂ ਹੀ ਲੰਘ ਗਿਆ, ਕਹਿੰਦਾ ਯਾਰ ਬੰਦੇ ਤਾਂ ਕੋਲੋਂ ਲੰਘ ਗਏ।
ਅੱਛਾ।
ਅਸੀਂ ਫਿਰ ਮਗਰ ਮੋਟਰਸਾਈਕਲ ਲਾ ਲਈ।
ਹਾਂ, ਜਿੱਦਾਂ ਅੱਜ ਇਹਨਾਂ ਦੀ ਸਿਹਤ ਮਾੜੀ ਸੀ।
ਸਾਨੂੰ ਐ ਸੀ ਬਈ ਸਾਡੇ ਪਿੰਡੇ ਚੱਲੇ ਨੇ ਜੀ।
ਅੱਛਾ, ਅੱਛਾ।
ਐ ਸੀਗਾ ਵੀ ਸਾਡੇ ਪਿੰਡ ਚੱਲੇ ਨੇ, ਉਹ ਕੁਦਰਤੀ ਰੁਕ ਗਏ, ਅਸੀਂ ਵੀ ਰੁਕ ਗਏ। ਅਸੀਂ ਕਿਹਾ ਲੈ ਬਈ ਇੱਧਰ ਹੱਥ ਸਾਫ਼ ਕਰਨ ਲੱਗੇ ਨੇ। ਫਿਰ ਇਹ ਬੰਦਾ ਕਹਿੰਦਾ ਉਹ ਨਾਈ ਦੀ ਦੁਕਾਨ 'ਚ ਆਪਾਂ ਇਕੱਲੇ ਆਪ ਨਹੀਂ ਜਾਣਾ, ਬਗਾਨਾ ਪਿੰਡ ਆ, ਬਈ ਐ ਚੰਗੇ ਨਹੀਂ ਲੱਗਦੇ। ਉਹ ਬਾਈ ਨੂੰ ਅਸੀਂ ਕਿਹਾ, ਉਹ ਸਾਡੇ ਨਾਲ ਗਿਆ ਅੰਦਰ, ਫਿਰ ਅਸੀਂ ਇਹਨਾਂ ਨੂੰ ਫੜਿਆ ਜੀ ਰੰਗੇ ਹੱਥੀਂ।
ਜਿਹੜੀ ਉਸ ਟਾਈਮ ਅੱਛਾ ਜੀ।
ਤਾਰ ਇਹਦੇ ਡੱਬ 'ਚ ਸੀ। ਔਰ ਟਾਰਚ ਇਹਦੇ ਡੱਬ 'ਚ ਸੀ, ਜਿਹੜੀ ਟਾਰਚ ਨਾਲ ਚੋਰੀ ਕਰਦਾ ਜੀ, ਐ 500 ਦਾ ਨੋਟ ਐ ਪਾਉਂਦਾ, ਉਹ ਸਾਰਾ ਕੁਝ ਵਿੱਚੇ ਦਾ ਜੀ।
ਅੱਛਾ, ਮੌਕੇ ਤੇ ਹੀ ਫੜ
ਮੌਕੇ ਦੇ ਉੱਪਰੋਂ ਹੀ ਫੜ ਲਿਆ ਜੀ, ਆਪ ਮੰਨਦਾ ਜੀ।
ਆਪ ਸਾਰਾ ਕੁਝ ਮੰਨਿਆ, ਮੂੰਹੋਂ ਮੰਨਿਆ, ਵੀਡੀਓ ਬਣਾ ਲਈ ਅਸੀਂ ਮੂੰਹੋਂ ਮੰਨਦੇ ਦੀ ਇਹਦੀ, ਸਾਰਾ ਕੁਝ ਕਰ ਲਿਆ ਜੀ।
ਤੇ ਜਦੋਂ ਸੇਰਪੁਰ ਚੌਂਕੀ ਦੇ ਫੜ ਹੋ ਗਏ, ਫਿਰ ਸਿੱਧੇ ਚੌਂਕੀ ਲੈ ਗਏ ਕਿ ਪਹਿਲਾਂ ਕਿਤੇ ਉੱਥੇ ਹੋਰ ਕੋਈ ਗੱਲਬਾਤ ਹੋਈ ਹੈ, ਤਫਤੀਸ਼ ਹੋਈ ਹੈ?
ਹਾਂਜੀ। ਪਹਿਲਾਂ ਪ੍ਰਧਾਨ ਜੀ ਦੇ ਹੋਈ ਹੈ।
ਇਹ ਸੋਹਣ ਲਾਲ ਜੀ ਦੇ?
ਹਾਂਜੀ, ਸੋਹਣ ਲਾਲ ਜੀ।
ਅੱਛਾ ਜੀ, ਫਿਰ ਸੋਹਣ ਲਾਲ ਜੀ ਨੇ ਫੜ ਕੇ ਕਿਆ ਮਤਲਬ ਗੱਲਬਾਤ?
ਉਹਨਾਂ ਨੇ ਪੁੱਛਿਆ ਵੀ ਕਿੱਥੇ ਕਿੱਥੇ ਚੋਰੀ ਕਰੀ ਹੈ ਤੁਸੀਂ?
ਹਾਂ, ਹਾਂ।
ਉਹ ਕਹਿੰਦਾ ਬਾਬੇ ਫਲਾਹੀ ਵੀ ਗਏ ਸੀ ਅਸੀਂ।
ਅੱਛਾ ਜੀ।
ਉੱਥੇ ਵੀ ਕਰੀ ਹੈ। ਤੇ ਸੇਰਪੁਰ ਵੀ ਆਏ ਆ ਹੁਣ, ਤੇ ਰਾਏਪੁਰ ਵੀ ਗਏ ਆ।
ਰਾਏਪੁਰ ਵੀ ਗਏ ਆ। ਸੋ ਇਹਨਾਂ ਸਾਰਿਆਂ ਦੇ ਦੱਸਣ ਅਨੁਸਾਰ ਇਹ ਜਿਹੜੇ ਚੌਂਕੀ ਦੇ ਵਿੱਚ ਹੁਣ ਜਿਹੜੇ ਚੋਰ ਆ ਉਹ ਫੜ ਲਏ ਗਏ ਆ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆਂ ਬਈ ਕਿਉਂ, ਕਿਹੜੀ ਉਹਨਾਂ ਨੂੰ ਇਹ ਮਜਬੂਰੀ ਸੀ, ਕਿਉਂ ਉਹ ਚੋਰੀਆਂ ਕਰ ਰਹੇ ਆ, ਇੰਨੇ ਪਿੰਡਾਂ ਦੇ ਵਿੱਚ ਉਹਨਾਂ ਨੇ ਚੋਰੀਆਂ ਕੀਤੀਆਂ।
ਕਿੰਨੀ ਵਾਰ ਕਰੀ ਆ ਤੂੰ ਉੱਥੇ ਰਾਏਪੁਰ, ਸੱਚ ਦੱਸੀਂ।
ਦੋ ਵਾਰ ਗਏ ਹਾਂ।
ਪਹਿਲਾਂ 30 ਤਰੀਕ ਨੂੰ ਕਰਕੇ ਆਇਆ ਪਹਿਲਾਂ, ਫਿਰ ਪਰਸੋਂ ਤੂੰ ਕਰੀ ਆ 13।
ਇਹ ਸ਼ੁਕਰ ਕਰ ਅਸੀਂ ਭਲਾ।
ਕੱਢਦਾ ਪਿਆ ਹੁਣ ਪੈਸੇ ਪੂਰੇ ਹੋ ਗਏ। ਨੋਟ ਵੀ 5-500 ਦੇ ਨੂੰ ਹੱਥ ਪਾਉਂਦਾ।
ਉਹਨੂੰ ਗੱਲੇ ਵਾਲੇ ਨੂੰ ਲਿਆਉਣਾ ਵੀ ਦੇਖ ਵੀ ਇਹਦੇ ਕੀ ਹੋ ਰਿਹਾ ਹੈ।
ਗੱਲੇ ਵਾਲਾ ਵਿਚਾਰਾ ਕੀ ਕਰੇਗਾ?
ਨਾ, ਉਹ ਕਹਿੰਦਾ ਕਿ ਨਿਕਲ ਨਹੀਂ ਸਕਦਾ ਪੈਸਾ, ਕੋਈ ਜ਼ੋਰ ਲਾ ਲੇ ਕੋਈ।
ਭਾਂਡੇ ਆਪਾਂ ਕੱਢੇ ਨਹੀਂ।
ਹੈਂ?
ਆਪਾਂ ਨਹੀਂ ਕਰੇ ਸੈੱਟ ਗੱਲਾ।
ਹਾਂ।
ਪੈਸੇ ਨਹੀਂ ਸੀ ਪੈਂਦੇ, ਨਿਕਲ ਨਹੀਂ ਗਏ।
ਗਾਂਹ ਕਰ ਇਹਨੂੰ ਯਾਰ ਥੋੜ੍ਹੀ।
ਮੈਂ ਪੰਡੀ ਹੁਣ ਗਾਹਾਂ ਹੀ ਆ ਬਸ, 2 ਕੁ ਸਕਿੰਟ ਰੁਕੋ, ਦੇਖੋ।
ਹੁਣ ਦੇਖੀ, ਦੇਖੀ ਨਾ ਯਾਰ।
ਆਰਾਮ ਨਾਲ ਕੱਢਦਾ ਤਾਂ।
ਪੂਰੇ ਆਰਾਮ ਤਸੱਲੀ ਨਾਲ ਲੱਗੀ।
ਬਣਾਈ ਹੋਈ ਹੈ।
ਹੈਂ?
ਤਾਰ ਵਧੀਆ ਬਣਾਈ ਹੋਈ ਬਸ।
ਤਾਰ ਸਿੱਧੀ ਤਾਰ ਹੈ, ਕੁੰਡੀ ਪੂਰੀ। ਆਹ ਦੇਖ, ਕੋਈ ਆ ਗਿਆ ਬਾਹਰ, ਉਹਨਾਂ ਨੂੰ ਤਸੱਲੀ। ਲੈ ਸਿੱਧੇ ਹੋ ਗਏ ਜਦੀ। ਉਹਨੇ ਡੱਬ 'ਚ ਪਾ ਲਈ ਉਹ ਟਾਰਚ।
ਇਕੱਠੀ ਕਰ।
ਦੇਖੋ ਹੁਣ ਇਹਦਾ ਮੂੰਹ ਦੇਖੋ ਚੰਗੀ ਤਰ੍ਹਾਂ। ਦਿਖਦਾ, ਪਛਾਣ ਚ ਆਉਂਦਾ ਜੇ। ਸਟਾਪ ਕਰ ਦੀਂ ਤਰਨ, ਮੂੰਹ ਦੇਖਣ ਲੱਗੇ। ਇੱਕ ਤਾਂ ਸੁੱਖ ਨਾਲ ਰੰਗ ਬੜੇ ਗੋਰੇ ਨੇ ਇਹਨਾਂ ਦੇ। ਪਤਾ ਨਹੀਂ ਲੱਗਦਾ। ਆਹ ਦੇ ਹਲਕੀ ਉਮਰ ਦਾ ਹੀ ਮੁੰਡਾ, ਇੰਨਾ ਉਹ ਨਹੀਂ ਹੈਗਾ ਬੰਦਾ ਹੀ।
ਜ਼ੂਮ ਕਰ ਮਾੜਾ ਉਹਦੇ ਕੋਲ। ਹੁਣ ਥਾਲੀ ਵਾਲੇ ਵੀ ਚੱਕ ਲੈਣ, ਦੇਖੀਂ।
ਉਹ ਚੱਕ ਲਏ। ਚੱਲ ਥਾਲੀ ਵਾਲੇ।
ਭਾਂਡੇ ਵਾਲੇ ਵੀ।
ਉਹ ਕਹਿੰਦਾ ਹੋਰ ਚੱਕ ਲਈਏ, ਕਹਿੰਦੀ ਬਸ ਕਰ ਹੁਣ। ਇੱਥੇ ਕੁ ਦਿਖੂਗਾ ਇਹਦਾ ਮੂੰਹ ਤਰਨ, ਜਦੋਂ ਘੁੰਮੂਗਾ ਨਾ ਉਦੋਂ ਬੰਦ ਕਰ ਦੀਂ ਇੱਕ ਵਾਰ। ਰੋਕ ਦੇ, ਚੱਲ।
ਲੰਘ ਜਾਣਾ ਹੁਣ ਇਹਨੇ ਬਸ। ਹੁਣ ਖੋਲ੍ਹ ਬਾਹਰਲੇ ਕੈਮਰੇ।
ਕੀ ਸ਼ੁਭ ਨਾਮ ਹੈਗਾ ਵੀ ਤੇਰਾ?
ਹਾਂਜੀ।
ਤੇਰਾ ਨਾਮ ਕੀ ਆ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ?
ਹਾਂਜੀ।
ਜਸਵਿੰਦਰ ਸਿੰਘ, ਅੱਜ ਕਿੱਥੇ ਕਿੱਥੇ ਚੋਰੀ ਕਰੀ ਆ?
ਅੱਜ ਤਾਂ ਜੀ ਮੈਂ ਆਪਣਾ ਪਿੰਡੋਂ ਆਇਆ ਸੀਗਾ ਜੀ ਪਹਿਲਾਂ।
ਕਿਹੜੇ ਪਿੰਡ ਤੋਂ?
ਆਪਣਾ ਹੈਗਾ ਪਿੰਡ ਮੇਰਾ ਊਧੋਵਾਲ, ਉੱਦਾਂ ਰਹਿੰਦਾ ਕਟਾਣੀ ਹੈ ਜੀ।
ਅੱਛਾ, ਕਟਾਣੀ ਰਹਿੰਦਾ ਕਿਰਾਏ ਤੇ?
ਨਾ, ਉੱਥੇ ਵੀ ਜਗ੍ਹਾ ਆਪਣੀ ਲਈ ਹੋਈ ਸੀਗੀ ਮਾਤਾ ਦੇ ਨਾਂ।
ਅੱਛਾ, ਤੇ ਇਹ ਜਿਹੜੀ ਨਾਲ ਲੇਡੀਜ਼ ਹੈ, ਇਹ ਤੇਰੀ ਕੌਣ ਆ?
ਇਹ ਘਰ ਵਾਲੀ ਜੀ।
ਤੇਰੀ ਮਿਸਿਜ਼ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਹੋ ਗਏ 12 ਕੁ ਸਾਲ ਜੀ।
12 ਸਾਲ ਹੋ ਗਏ?
ਹਾਂਜੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਜੀ।
ਤੇ ਦੋ ਬੱਚੇ ਵੀ ਹੈਗੇ ਆ, ਸਭ ਕੁਝ ਹੈਗੇ ਆ, ਚੰਗੇ ਭਲੇ ਤੁਸੀਂ ਹੈਗੇ ਆ। ਤੁਸੀਂ ਕੋਈ ਦਸਾਂ ਨੌਹਾਂ ਦੀ ਕੋਈ ਕਿਰਤ ਕਰਕੇ ਕੋਈ ਕੰਮ ਕਰ ਲਓ। ਅੱਜ ਤੁਸੀਂ ਇੱਥੇ ਸੇ਼ਰਪੁਰ ਚੌਂਕੀ ਦੇ ਵਿੱਚ ਫੜ ਹੋਏ ਆ, ਉੱਥੋਂ ਕਿੰਨੇ, ਸੇ਼ਰਪੁਰ, ਸੌਰੀ, ਚੌਂਕੀ ਕੇ ਸੇ਼ਰਪੁਰ ਮੰਦਰ 'ਚ ਫੜ ਹੋਏ ਆ, ਉੱਥੇ ਕਿੰਨੇ ਪੈਸੇ ਕੱਢੇ ਉਹਦੇ ਚੋਂ, ਗੱਲੇ ਚੋਂ?
ਉਹਦੇ 'ਚੋਂ ਕੋਈ ਨਹੀਂ ਕੱਢਿਆ, ਆਏ ਸੀਗੇ ਜੀ।
ਹਜੇ ਮੌਕਾ ਹੀ ਨਹੀਂ ਲੱਗਿਆ। ਫਿਰ ਰਾਏਪੁਰ ਕਿੰਨੇ ਕੱਢੇ ਆ? ਦੇਖੋ ਸਾਰੇ ਬੰਦੇ ਰਾਏਪੁਰ ਦੇ ਇੱਥੇ ਮੌਜੂਦ ਆ।
ਕਿੰਨੀ ਵਾਰੀ
ਰਾਏਪੁਰ ਦੋ ਵਾਰ ਕਰੀ ਆ ਜੀ।
13 ਤਰੀਕ ਨੂੰ ਵੀ ਗਏ ਆ।
ਇਹ ਦੋ ਵਾਰ, ਕਿੰਨੀ ਵਾਰ ਕਰੀ ਆ ਤੂੰ ਉੱਥੇ ਰਾਏਪੁਰ, ਸੱਚ ਦੱਸੀਂ।
ਦੋ ਵਾਰ ਗਏ ਆ।
ਪਹਿਲਾਂ 30 ਤਰੀਕ ਨੂੰ ਕਰਕੇ ਆਇਆ ਪਹਿਲਾਂ, ਫਿਰ ਪਰਸੋਂ ਤੂੰ ਕਰੀ ਆ 13 ਤਰੀਕ ਨੂੰ। ਅਜੇ ਵਧੀਆ ਜੀ, ਮੈਂ ਗੱਡੀ ਲਿਆਈ ਸੀ ਨਵੀਂ ਤੇ ਸਾਡੀ ਸੇਵਾ ਬਾਹਰੋਂ ਆਈ ਹੋਈ ਸੀ, ਮੈਂ ਗੋਲਕ 'ਚ ਪਾਣੀ ਸੀ ਉਹ।
ਅੱਛਾ ਜੀ।
ਉਹ ਚਲੋ ਮਾਲਕ ਨੇ, ਬਾਬੇ ਲక్ష్ਮੀ ਜੀ ਨੇ ਬਚਤ ਕਰਤੀ, ਉਹ ਮੈਂ ਗੋਲਕ 'ਚ ਪਾਈ ਨਹੀਂ। ਸ਼ਾਮ ਨੂੰ ਅਸੀਂ ਗੱਡੀ ਦੀ ਅਰਦਾਸ ਕਰਾਈ ਬਾਬਾ ਜੀ ਕੋ, ਪੰਡਤ ਜੀ ਕੋ, ਇਹਨਾਂ ਦੀ ਸੇਵਾ ਇਹਨਾਂ ਨੂੰ ਦੇ ਤੀ ਅਸੀਂ। ਅਸੀਂ ਗੋਲਕ 'ਚ ਨਹੀਂ ਪਾਈ, ਅਸੀਂ ਕਿਹਾ ਵੀ ਪ੍ਰਧਾਨ ਨੂੰ ਦੇ ਦਾਂਗੇ। ਨਹੀਂ ਤੇ ਉਹ ਵੀ ਜਿਹੜੇ ਅਸੀਂ ਪਾਉਣੇ ਸੀ 2500 ਰੁਪਿਆ ਸੀ, ਉਹ ਵੀ ਇਹਨੇ ਕੱਢ ਲੈਣਾ ਸੀ।
ਉਹ ਵੀ ਨਿਕਲ ਜਾਣਾ।
ਇਹ ਪਹਿਲਾਂ ਵੀ ਉੱਧਰ
ਇਹ ਬਕਾਇਦਾ ਇਹਦੀ ਫੋਟੋ ਹੈ ਘਰ ਦੀ, ਇਹ ਆ ਰਹੇ ਮੇਰੇ ਕੋਲ ਵੀਡੀਓ ਇਹਨਾਂ ਦੀ, ਟਾਰਚ ਮਾਰ ਕੇ ਕੱਢ ਰਿਹਾ ਹੈ।
30 ਤਰੀਕ ਨੂੰ ਕਾਫੀ ਪੈਸੇ ਕੱਢੇ ਨੇ।
ਔਰ ਇਹਦੀ ਘਰ ਦੀ ਬਾਹਰ ਦਰਵਾਜ਼ੇ 'ਚ ਖੜ੍ਹੀ ਹੈ, ਉਹ ਦੇਖਦੀ ਹੈ।
ਆ ਇਹਦੇ ਵਿੱਚ ਇਹਦਾ ਕਾਫੀ ਹਥਿਆਰ ਕਹਿ ਲਓ ਜਾਂ ਸਾਂਝ ਭਾਂਡਾ ਹੈਗਾ। ਆਹ ਕੋਲੇ ਨਾਲ ਕੀ ਕਰਦਾ ਬਈ?
ਇਹ ਤਾਂ ਇਹਦਾ ਹੀ ਸਮਾਨ ਹੈ ਜੀ ਸਾਰਾ।
ਹੈਂ? ਆਹ ਕੋਲਾ ਇਹਦੇ ਨਾਲ ਕੱਢਦਾ?
ਤਾਰ ਕਿਹੜੀ ਆ?
ਕੋਈ ਦੱਸ ਤਾਂ ਸਹੀ ਕਿਵੇਂ ਇਹ ਤਾਂ ਬਹੁਤ ਜਾਦੂ ਟੂਣਾ ਇਹਦੇ ਵਿੱਚ।
ਤਾਰ ਔਰ ਟਾਰਚ ਕੱਢ।
ਤਾਰ ਟਾਰਚ ਕੱਢ, ਕੀ ਕੀ ਸਮਾਨ ਆ ਤੇਰਾ? ਕੋਈ ਦੱਸ ਵੀ ਕਿੱਦਾਂ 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 ਚੋਰੀ ਕਰਦਾ ਆ? ਹੈ ਵੀ? ਆਹ ਵੱਡੀ ਤਾਰ ਹੈ, ਜਿੱਥੇ ਕਿਤੇ ਵੱਡਾ ਗੱਲਾ ਹੋਵੇ।
ਹਾਂ।
ਪੇਚਕਸ, ਪਲਾਸ, ਆਹ ਕਿਆ ਸ਼ੈ ਆ?
ਫੜਦਾ ਹੀ 500 ਦਾ ਨੋਟ ਆ ਸਿੱਧਾ। ਤਾਰ ਨਾਲ।
ਦੇਖੋ, ਤਵੀਤ
ਇੰਨੇ ਇਕੱਠੇ ਕਰ ਕਰ ਰੱਖੇ ਹੋਏ ਨੇ ਜੀ।
ਜਾਦੂ ਜੂਦੂ ਕਰਦੀ ਹੋਣੀ ਹੈ।
ਨਾ ਚੱਲ ਕੋਈ ਗੱਲ ਨਹੀਂ, ਹੁਣ ਜੋ ਕੁਝ ਹੋਣਾ ਤਾਂ ਹੁਣ ਤੂੰ ਚੌਂਕੀ 'ਚ ਬੈਠਾ, ਤੇਰਾ ਛੁੱਟਣ ਦਾ ਚਾਂਸ ਕੋਈ ਨਹੀਂ। ਕਿਵੇਂ ਕਿਵੇਂ ਕੱਢਦਾ ਸੀ ਜਾਣੀ ਕਿ ਗੋਲਕ ਦੇ ਵਿੱਚੋਂ ਪੈਸੇ?
ਤਾਰ ਨਾਲ ਹੀ, ਲਾਈਟ।
ਕਿੱਦਾਂ, ਦੱਸ ਮਾੜਾ ਜਿਹਾ ਦੱਸ, ਤਾਰ ਨਾਲ, ਉੱਚੀ ਬੋਲ।
ਲਾਈਟ ਜਗਾ ਕੇ ਆਹ ਤਾਰ ਨਾਲ ਜੀ।
ਤਾਰ ਖੋਲ੍ਹ ਕੇ ਦੱਸ। ਖੋਲ੍ਹ ਤਾਰ ਕਿਹੜੀ ਹੈ?
ਨਹੀਂ, ਆਹ ਪੇਚਕਸ ਕਾਹਦੇ ਰੱਖੇ ਹੋਏ? ਪੇਚਕਸ ਦੀ ਕੀ ਲੋੜ ਪੈਂਦੀ ਹੈ?
ਇਹ ਗੱਲੇ ਦਾ ਮੂੰਹ ਖੋਲ੍ਹਣ ਨੂੰ।
ਚੈਨ ਟੁੱਟ ਗਈ ਸੀਗੀ ਇੱਕ ਦਿਨ ਮੋਟਰਸਾਈਕਲ, ਤਾਂ ਕਰਕੇ ਉਹਦੇ ਕਰਕੇ ਰੱਖਿਆ।
ਅੱਛਾ। ਇਹ ਤੁਹਾਡਾ ਕੀ ਨਾਮ ਹੈਗਾ ਜੀ? ਤੁਹਾਡਾ ਕੀ ਨਾਮ ਆ?
ਮਨਪ੍ਰੀਤ।
ਮਨਪ੍ਰੀਤ? ਤੁਹਾਨੂੰ ਚੰਗਾ ਵਧੀਆ ਲੱਗਦਾ ਵੀ ਇਦਾਂ ਇਦਾਂ ਚੋਰੀਆਂ ਕਰਕੇ? ਤੁਹਾਨੂੰ ਐ ਨਹੀਂ ਸੀ ਵੀ ਇੱਕ ਨਾ ਇੱਕ ਦਿਨ ਫੜੇ ਜਾਵਾਂਗੇ?
ਹੁਣ ਤੁਹਾਡੇ ਉੱਤੇ ਤੁਹਾਨੂੰ ਪਤਾ ਪਰਚਾ ਦਰਜ ਹੋ ਗਿਆ, ਖਮਾਣੋ ਤੁਹਾਨੂੰ ਲੈ ਜਾਣਾ ਤਾਂ ਸਿੱਧੇ ਅੰਦਰ ਜਾਓਗੇ।
ਸਰ, ਇੱਕ ਵਾਰੀ ਮਾਫ਼।
ਹੈਂ ਜੀ?
ਇੱਕ ਵਾਰੀ ਮਾਫ਼ ਕਰੋ।
ਨਹੀਂ, ਤੁਹਾਨੂੰ ਕਿੰਨੇ ਪੈਸੇ ਬਣ ਜਾਂਦੇ ਆ ਦਿਨ ਦੇ ਵਿੱਚ? ਆਈਡੀਆ ਦੱਸ ਦਿਓ ਵੀ ਇੰਨੇ ਕੁ ਅਸੀਂ ਕੱਢ ਲੈਂਦੇ ਆ।
ਤੁਹਾਡੀ ਸੇਵਾ ਤਾਂ ਉੱਥੇ ਅਸੀਂ ਕਰਨੀ ਆ ਕਿ ਤੁਸੀਂ ਘਬਰਾਓ ਨਾ।
ਸੋ ਦੇਖੋ, ਚੋਰੀਆਂ ਦਾ ਜਿਹੜਾ ਤਾਂਤਾ ਉਹ ਦਿਨ ਪਰ ਦਿਨ ਜਿਹੜਾ ਆ ਉਹ ਵੱਧਦਾ ਹੀ ਜਾ ਰਿਹਾ। ਅੱਜ ਇੱਥੇ ਜਿਹੜੀ ਚੋਰੀ ਇਹਨਾਂ ਨੇ ਕੀਤੀ ਹੈ, ਇੱਥੇ ਫੜੇ ਗਏ ਆ। ਹੁਣ ਇਹ ਮੁਲਾਜ਼ਮਾਂ ਦਾ ਕਹਿਣਾ ਕਿ ਖਮਾਣੋ ਏਰੀਏ ਦੇ ਵਿੱਚ ਇਹ ਜ਼ਿਆਦਾ ਲੋੜੀਂਦੇ ਹੈਗੇ ਆ, ਉੱਥੇ ਆਲਰੇਡੀ ਪਰਚਾ ਕੱਟ ਹੋਇਆ ਆ ਤੇ ਹੰਬੋਵਾਲ ਮੰਦਰ ਦੇ ਵਿੱਚ ਵੀ ਇਹਨੇ ਵੀ ਪੂਰੇ ਬੇਟ ਏਰੀਏ ਦੇ ਵਿੱਚ ਇਹਨਾਂ ਨੇ ਤਹਿਲਕਾ ਮਚਾਇਆ ਪਿਆ ਤਾਂ ਚੋਰੀਆਂ ਅੱਜ ਫੜੇ ਗਏ ਆ। ਹੁਣ ਪਰਚਾ ਇਹਨਾਂ ਤੇ ਦਰਜ ਆ ਤੇ ਖਮਾਣੋ ਇਹ ਇੱਥੇ ਇਹਨਾਂ ਨੂੰ ਸ਼ੇਰਪੁਰ ਚੌਂਕੀ ਤੋਂ ਸ਼ਿਫਟ ਕੀਤਾ ਜਾ ਰਿਹਾ। ਕੀ ਸ਼ੁਭ ਨਾਮ ਹੈਗਾ ਵੀ ਤੇਰਾ?
ਹਾਂਜੀ।
ਤੇਰਾ ਨਾਮ ਕੀ ਆ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ?
ਹਾਂਜੀ।
ਜਸਵਿੰਦਰ ਸਿੰਘ, ਅੱਜ ਕਿੱਥੇ ਕਿੱਥੇ ਚੋਰੀ ਕਰੀ ਆ?
ਅੱਜ ਤਾਂ ਜੀ ਮੈਂ ਆਪਣਾ ਪਿੰਡੋਂ ਆਇਆ ਸੀਗਾ ਜੀ ਪਹਿਲਾਂ।
ਕਿਹੜੇ ਪਿੰਡ ਤੋਂ?
ਆਪਣਾ ਹੈਗਾ ਪਿੰਡ ਮੇਰਾ ਊਧੋਵਾਲ, ਉੱਦਾਂ ਰਹਿੰਦਾ ਕਟਾਣੀ ਹੈ ਜੀ।
ਅੱਛਾ, ਕਟਾਣੀ ਰਹਿੰਦਾ ਕਿਰਾਏ ਤੇ?
ਨਾ, ਉੱਥੇ ਵੀ ਜਗ੍ਹਾ ਆਪਣੀ ਲਈ ਹੋਈ ਸੀਗੀ ਮਾਤਾ ਦੇ ਨਾਂ।
ਅੱਛਾ, ਤੇ ਇਹ ਜਿਹੜੀ ਨਾਲ ਲੇਡੀਜ਼ ਹੈ, ਇਹ ਤੇਰੀ ਕੌਣ ਆ?
ਇਹ ਘਰ ਵਾਲੀ ਜੀ।
ਤੇਰੀ ਮਿਸਿਜ਼ ਆ?
ਹਾਂਜੀ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਹੋ ਗਏ 12 ਕੁ ਸਾਲ ਜੀ।
12 ਸਾਲ ਹੋ ਗਏ?
ਹਾਂਜੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਜੀ।
ਤੇ ਦੋ ਬੱਚੇ ਵੀ ਹੈਗੇ ਆ, ਸਭ ਕੁਝ ਹੈਗੇ ਆ, ਚੰਗੇ ਭਲੇ ਤੁਸੀਂ ਹੈਗੇ ਆ, ਤੁਸੀਂ ਕੋਈ ਦਸਾਂ ਨੌਹਾਂ ਦੀ ਕੋਈ ਕਿਰਤ ਕਰਕੇ ਕੋਈ ਕੰਮ ਕਰ ਲਓ।
ਇੰਨੇ ਇਕੱਠੇ ਕਰ ਕਰ ਰੱਖੇ ਹੋਏ ਨੇ ਜੀ।
ਜਾਦੂ ਜੂਦੂ ਕਰਦੀ ਹੋਣੀ ਹੈ।
ਨਾ ਚੱਲ ਕੋਈ ਗੱਲ ਨਹੀਂ, ਹੁਣ ਜੋ ਕੁਝ ਹੋਣਾ ਤਾਂ ਹੁਣ ਤੂੰ ਚੌਂਕੀ 'ਚ ਬੈਠਾ, ਤੇਰਾ ਛੁੱਟਣ ਦਾ ਚਾਂਸ ਕੋਈ ਨਹੀਂ। ਕਿਵੇਂ ਕੱਢਦਾ ਸੀ ਜਾਣੀ ਕਿ ਗੋਲਕ ਦੇ ਵਿੱਚੋਂ ਪੈਸੇ?
ਤਾਰ ਨਾਲ ਜੀ, ਲਾਈਟ।
ਕਿੱਦਾਂ? ਦੱਸ ਮਾੜਾ ਜਿਹਾ ਦੱਸ, ਤਾਰ ਨਾਲ, ਉੱਚੀ ਬੋਲ।
ਲਾਈਟ ਜਗਾ ਕੇ ਆ ਤਾਰ ਨਾਲ ਜੀ।
ਤਾਰ ਖੋਲ੍ਹ ਕੇ ਦੱਸ। ਖੋਲ੍ਹ ਤਾਰ ਕਿਹੜੀ ਹੈ?
ਨਹੀਂ, ਆਹ ਪੇਚਕਸ ਕਾਹਦੇ ਰੱਖੇ ਹੋਏ? ਪੇਚਕਸ ਦੀ ਕੀ ਲੋੜ ਪੈਂਦੀ ਹੈ?
ਇਹ ਗੱਲੇ ਦਾ ਮੂੰਹ ਖੋਲ੍ਹਣ ਨੂੰ।
ਚੈਨ ਟੁੱਟ ਗਈ ਸੀਗੀ ਇੱਕ ਦਿਨ ਮੋਟਰਸਾਈਕਲ, ਤਾਂ ਕਰਕੇ ਉਹਦੇ ਕਰਕੇ ਰੱਖਿਆ ਹੋਇਆ।
ਅੱਛਾ। ਇਹ ਤੁਹਾਡਾ ਕੀ ਨਾਮ ਹੈਗਾ ਜੀ? ਤੁਹਾਡਾ ਕੀ ਨਾਮ ਆ?
ਮਨਪ੍ਰੀਤ।
ਮਨਪ੍ਰੀਤ? ਤੁਹਾਨੂੰ ਵਧੀਆ ਲੱਗਦਾ ਵੀ ਇਦਾਂ ਚੋਰੀਆਂ ਕਰਕੇ? ਤੁਹਾਨੂੰ ਐ ਨਹੀਂ ਸੀ ਵੀ ਇੱਕ ਨਾ ਇੱਕ ਦਿਨ ਫੜੇ ਜਾਵਾਂਗੇ? ਹੁਣ ਤੁਹਾਡੇ ਉੱਤੇ ਤੁਹਾਨੂੰ ਪਤਾ ਪਰਚਾ ਦਰਜ ਹੋ ਗਿਆ, ਖਮਾਣੋ ਤੁਹਾਨੂੰ ਲੈ ਜਾਣਾ ਤਾਂ ਸਿੱਧੇ ਅੰਦਰ ਜਾਓਗੇ।
ਸਰ, ਇੱਕ ਵਾਰੀ ਮਾਫ਼।
ਹੈਂ ਜੀ?
ਇੱਕ ਵਾਰੀ ਮਾਫ਼ ਕਰੋ।
ਨਹੀਂ, ਤੁਹਾਨੂੰ ਕਿੰਨੇ ਪੈਸੇ ਬਣ ਜਾਂਦੇ ਆ ਦਿਨ ਦੇ ਵਿੱਚ? ਆਈਡੀਆ ਦੱਸ ਦਿਓ ਵੀ ਇੰਨੇ ਕੁ ਅਸੀਂ ਕੱਢ ਲੈਂਦੇ ਆ।
ਤੁਹਾਡੀ ਸੇਵਾ ਤਾਂ ਉੱਥੇ ਅਸੀਂ ਕਰਨੀ ਆ ਕਿ ਤੁਸੀਂ ਘਬਰਾਓ ਨਾ।
ਸੋ ਦੇਖੋ, ਚੋਰੀਆਂ ਦਾ ਜਿਹੜਾ ਤਾਂਤਾ ਉਹ ਦਿਨ ਪਰ ਦਿਨ ਜਿਹੜਾ ਆ ਉਹ ਵੱਧਦਾ ਹੀ ਜਾ ਰਿਹਾ। ਅੱਜ ਇੱਥੇ ਜਿਹੜੀ ਚੋਰੀ ਇਹਨਾਂ ਨੇ ਕੀਤੀ ਹੈ, ਇੱਥੇ ਫੜੇ ਗਏ ਆ। ਹੁਣ ਇਹ ਮੁਲਾਜ਼ਮਾਂ ਦਾ ਕਹਿਣਾ ਕਿ ਖਮਾਣੋ ਏਰੀਏ ਦੇ ਵਿੱਚ ਇਹ ਜ਼ਿਆਦਾ ਲੋੜੀਂਦੇ ਹੈਗੇ ਆ, ਉੱਥੇ ਆਲਰੇਡੀ ਪਰਚਾ ਕੱਟ ਹੋਇਆ ਆ ਤੇ ਹੰਬੋਵਾਲ ਮੰਦਿਰ ਦੇ ਵਿੱਚ ਵੀ ਇਹਨੇ ਵੀ ਪੂਰੇ ਬੇਟ ਏਰੀਏ ਦੇ ਵਿੱਚ ਇਹਨਾਂ ਨੇ ਤਹਿਲਕਾ ਮਚਾਇਆ ਪਿਆ ਤਾਂ ਚੋਰੀਆਂ ਅੱਜ ਫੜੇ ਗਏ ਆ। ਹੁਣ ਪਰਚਾ ਇਹਨਾਂ ਤੇ ਦਰਜ ਆ ਤੇ ਖਮਾਣੋ ਇਹ ਇੱਥੇ ਇਹਨਾਂ ਨੂੰ ਸ਼ੇਰਪੁਰ ਚੌਂਕੀ ਤੋਂ ਸ਼ਿਫਟ ਕੀਤਾ ਜਾ ਰਿਹਾ।